ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਤੇ ਇਹ ਪਿੰਡ ਆਉਂਦਾ ਹੈ। ਬਾਈ ਦਾ ਨਾਮ ਸੰਦੀਪ ਹੈ ਤੇ ਸਰਾਂ ਜਰਸੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਹਾਂ। ਜਰਸੀ ਗਾਵਾਂ ਵਹਿੜਾਂ ਵਿਕਰੀ ਵਾਲੀਆਂ ਹਰ ਰੋਜ਼ ਆਉਂਦੀਆਂ। ਤਿੰਨ ਨਗ ਅੱਜ ਦੀ ਇਸ ਵੀਡੀਓ 'ਚ ਦਿਖਾਊਂਗਾ, ਜਿਹਦੇ 'ਚ ਪਹਿਲੇ ਨੰਬਰ ਤੇ ਬਿਲਕੁਲ ਹੀ ਤਾਜੀ ਸੂਈ ਵਹਿੜ, ਇਹਦੇ ਨਾਲ ਦੋ ਗੱਭਣ ਖੜੀਆਂ। ਪਸ਼ੂ ਤੁਸੀਂ ਆਪਦੀ ਪਸੰਦ ਦਾ ਖਰੀਦਣਾ ਹੈ, ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਸਿੱਧਾ ਚੱਲੂਗਾ, ਸੌਦਾ ਤੁਸੀਂ ਮਾਲਕ ਨਾਲ ਕਰੋਗੇ। ਆਓ ਸ਼ੁਰੂਆਤ ਸੂਈ ਸਵਾਈ ਵਹਿੜ ਤੋਂ ਕਰੀਏ, ਉਦੋਂ ਬਾਅਦ 'ਚ ਦੋ ਗਾਵਾਂ ਹੋਰ ਦਿਖਾ ਦੂੰਗਾ। ਸੰਦੀਪ ਭਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਤਿੰਨ ਨਗ ਅੱਜ ਦਿਖਾ ਰਹੇ ਹਾਂ ਬਾਈ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਕਿੰਨਵਾਂ ਸੂਆ?
ਬਾਈ ਪਹਿਲਾ ਸੂਆ, ਮੂੰਹੋਂ ਦੋ ਦੰਦ ਆ ਜੀ। ਤੇ ਕੱਲ ਸੂਈ ਆ ਬਾਈ ਇਹ ਸ਼ਾਮ ਨੂੰ ਹੀ 6 ਵਜੇ ਹੀ।
ਟਾਈਮ ਕਿੰਨਾ ਹੋ ਗਿਆ ਸੂਈ ਨੂੰ? ਕੱਲ ਸ਼ਾਮ ਨੂੰ 6 ਵਜੇ। ਬੱਚਾ ਕੀ ਦਿੱਤਾ ਇਹਨੇ?
ਹਾਂਜੀ ਹਾਂਜੀ। ਇਹਨੇ ਬੱਚਾ ਮੇਲ ਕਾਫ ਦਿੱਤਾ ਜੀ।
ਠੀਕ ਹੈ,
ਤੇ ਕੱਲ ਸ਼ਾਮ ਨੂੰ ਵੀ ਥੋੜੀ ਚਵਾਈ ਹੋਈ ਆ ਬਾਈ, ਅੱਜ ਸੁਬਾਹ ਹੋਈ ਵੀ ਆ ਜੀ।
ਠੀਕ ਹੈ।
ਹਾਂਜੀ।
ਕੀ ਡਿਮਾਂਡ ਰਹਿਣੀ ਸੰਦੀਪ ਇਹਦੀ?
ਡਿਮਾਂਡ ਇਹਦੀ 58,000 ਰੁਪਈਆ ਬਾਈ।
ਠੀਕ ਹੈ, ਤੋਰੀ ਨੂੰ।
ਹਾਂਜੀ, ਤੇ ਮਾੜਾ ਮੋਟਾ ਮਾਨਤਾਨ ਵਿੱਚੋਂ ਥੋੜਾ ਘਣਾ ਹੋ ਜਾਊਗਾ ਜੀ।
ਓਕੇ, ਸੋ ਦੋਸਤੋ ਮਾੜਾ ਮੋਟੀ ਮਾਨਤਾਨ ਹੋਊਗਾ। ਰੇਟ ਰੱਖਿਆ 58,000। ਪਰਲੀ ਵੈੜ ਥੋੜੀ ਇਹਨੂੰ ਘੂਰਦੀ ਹੈ, ਕਈ ਵਾਰਾਂ ਪਸ਼ੂ ਨੂੰ ਘੂਰਨ ਲੱਗ ਜਾਂਦਾ ਦੂਜਾ ਪਸ਼ੂ। ਤੋਂ ਵੈੜ ਚੰਗੀ ਹੈ, ਢਾਂਚਾ ਤੁਹਾਡੇ ਸਾਹਮਣੇ ਹੈ, ਹਵਾਨਾ ਫਿਟਿੰਗ ਜੀ ਵਾਲਾ ਹੈ। ਸੁਬਾਹ ਹੀ ਵੀਡੀਓ ਬਣਾ ਰਹੇ ਹਾਂ, ਲਗਭਗ ਟਾਈਮ 9:30 9:45 ਦਾ ਹੋਊਗਾ, 10 ਕੁ ਵਜੇ ਮੰਨ ਕੇ ਚੱਲੋ ਤੁਸੀਂ ਇਹ ਵੀਡੀਓ ਬਣ ਰਹੀ ਹੈ। ਸੋ ਇਹ ਤਾਜੀ ਸੂਈ ਵੀ ਤੁਹਾਨੂੰ ਜਰਸੀ ਦਿਖਾ ਰਹੇ ਹਾਂ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਬਣਾ ਲਿਓ ਜੇ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੂਗਾ, ਇਸ ਤੇ ਤੁਸੀਂ ਕਾਲ ਕਰਨੀ ਹੈ। ਸੰਦੀਪ, ਜਿਹੜੀ 2 ਨੰਬਰ ਤੇ ਵੈੜ ਆ ਬਾਈ,
ਬਾਈ ਚਾਰ ਦੰਦ, ਪਹਿਲਾ ਸੂਆ ਜੀ।
ਦਿਨ ਕਿੰਨੇ ਲਓ?
5 ਦਿਨ ਬਾਕੀ ਆ ਬਾਈ ਇਹਦੇ ਜਦੇ ਹੀ।
ਇਹਦਾ ਰੇਟ ਬਾਈ?
ਰੇਟ ਇਹਦਾ ਫੋਨ ਤੇ ਆ ਜੀ।
5 ਦਿਨ ਰਹਿੰਦੇ ਆ ਦੋਸਤੋ ਸੂਣ ਚ, 4 ਦੰਦ, ਪਹਿਲਾ ਸੂਆ ਸੂਣਾ, ਪੂਰੇ ਨਰੋਏ ਢਾਂਚੇ ਦੀ ਹੈ, ਹਵਾਨਾ ਵੀ ਚੰਗਾ ਤਿਆਰ ਦਿਸਦਾ। ਬਾਕੀ ਕੋਲੋਂ ਆ ਕੇ ਪਾਸ ਕਰ ਲਿਓ। ਸਾਹਮਣੇ ਸੂਰਜ ਪੈਂਦਾ ਬਾਈ ਦੀ ਲੋਕੇਸ਼ਨ ਇਸ ਤਰ੍ਹਾਂ ਦੀ ਹੈ, ਕਈ ਵਾਰਾਂ ਪਸ਼ੂ ਦਾ ਰੰਗ ਜਿਹੜਾ ਉਹ ਹੁਣ ਖੈਰ ਕਲੀਅਰ ਸਮਝ ਆ ਜਾਣਾ ਜਦੋਂ ਅੰਦਰ ਨੂੰ ਜਾਊਗੀ। ਸੰਦੀਪ ਸਿੱਧੀ ਲੈ ਜੀ ਬਾਈ ਅੰਦਰ। ਸੋ ਇਹ ਪਹਿਲਣ 4 ਦੰਦ ਵੈੜ ਤੁਹਾਨੂੰ 2 ਨੰਬਰ ਤੇ ਦਿਖਾ ਰਹੇ ਹਾਂ। ਇਹਦਾ ਰੇਟ ਫੋਨ ਤੇ ਰੱਖਿਆ ਦੱਸੋ ਬਾਈ ਨੇ, ਬਾਕੀ ਕਾਲ ਕਰਕੇ ਪਤਾ ਕਰ ਲਿਓ ਜਿਹਨੂੰ ਜੱਚਦੀ।
ਤਿਆਰ ਬਹੁਤ ਆ ਬਾਈ, ਤਿਆਰੀ ਬਹੁਤ ਸੋਹਣੀ ਆ ਜੀ। ਦਿਨ ਹਜੇ ਵੀ ਕੱਢ ਜਾਣੇ ਬਾਈ ਇਹਨੇ ਦੋ ਚਾਰ ਹੀ।
ਠੀਕ ਹੈ, ਬੰਦ ਸੰਦੀਪ।
ਹਾਂਜੀ ਹਾਂਜੀ।
ਸੋ ਅਜੇ 2-4 ਦਿਨ ਲਊਗੀ ਦੋਸਤੋ ਇਹ 4 ਦੰਦ ਪਹਿਲਣ। ਇਹਦੇ ਨਾਲ ਇੱਕ ਕੱਚੀ ਗਾਂ ਤੁਹਾਨੂੰ ਦਿਖਾਉਣਾ ਹੈ, ਜਿਹਨੇ ਜ਼ਿਆਦਾ ਨਰੋਈ ਵਹਿੜ ਖਰੀਦਣੀ ਹੈ ਜਰਸੀ ਦੇ ਵਿੱਚ, ਖੁੱਲਾ ਡੁੱਲਾ ਢਾਂਚੇ ਵਾਲੀ ਤੁਹਾਨੂੰ ਦਿਖਾਉਣਾ ਹੈ।
ਬਾਈ ਇਹਦੇ 12-13 ਦਿਨ ਬਾਕੀ ਆ ਜੀ। ਇਹ ਲੋਕਲ ਹੀ ਲਈ ਆ ਬਾਈ ਆਪਾਂ, ਇਹਦੀ ਘਰ ਦੀ ਵੀਡੀਓ ਵੂਡੀਓ ਉੱਥੋਂ ਦੀ ਬਣੀ ਵੀ ਹੈਗੀ ਆ ਜੀ।
ਠੀਕ ਹੈ, ਰੇਟ ਇਹਦਾ
ਰੇਟ ਇਹਦਾ ਵੀ ਫੋਨ ਤੇ ਆ ਜੀ।
ਖੋਲੀ।
ਹਾਂਜੀ।
ਸੋ ਦੋਸਤੋ ਅਜੇ 12-13 ਦਿਨਾਂ ਦੀ ਕੱਚੀ ਹੈ, ਪੂਰੀ ਨਰੋਈ ਇਹ ਜਰਸੀ।
ਦੇਖੋ ਇਹਦਾ ਢਾਂਚਾ, ਹਜੇ ਹਵਾਨਾ ਬਣਾਉਣਾ ਹੀ ਸ਼ੁਰੂ ਕੀਤਾ ਦੋਸਤੋ, ਹਜੇ ਟਾਈਮ ਇਹਨੇ ਲੈ ਜਾਣਾ 12-13 ਦਿਨ, ਉਦੋਂ ਕਲੀਅਰ।
ਪਰ ਬਾਈ ਸੀਲ ਸਲੱਗ ਇੰਨੀ ਕੁ ਗਾਂ ਨਾ ਹੀ ਹੈ, ਕੋਈ ਇਹਨੂੰ ਹਿੱਲਣ ਦਾ ਨਹੀਂ, ਕੋਈ ਹਿਲਾਉਣ ਦਾ ਨਹੀਂ।
ਠੀਕ ਹੈ। ਸੋ ਸੀਲ ਸ਼ਰੀਫ ਆ, ਖੈਰ ਇਹ ਨਸਲਾਂ HF jersey, ਇਹ ਠੰਡੀਆਂ ਨਸਲਾਂ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਇਹ ਤਿੰਨ ਨਗ ਬਾਈ ਕੋਲ ਵਿਕਰੀ ਵਾਲੇ ਸੀਗੇ, ਤਿੰਨੇ ਗਾਵਾਂ ਤੁਹਾਨੂੰ ਦਿਖਾਤੀਆਂ। ਇਹ ਤੋਂ ਬਾਅਦ ਤੁਹਾਡਾ ਕੰਮ ਹੈ, ਜਿਹੜਾ ਪਸ਼ੂ ਤੁਹਾਨੂੰ ਜਚੇ ਕੋਲ ਆ ਕੇ ਦੇਖੋ, ਆਪਦੀ ਸਮਝ ਨਾਲ ਖਰੀਦੋ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ।